ਕਾਲੋਨੀ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਇੱਕ ਕੂੜੇ ਵਾਲਾ ਕੂੜਾ ਸੁੱਟ ਕੇ ਚਲਾ ਜਾਂਦਾ ਹੈ। ਕਲੋਨੀ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ ਕਿ ਲਗਾਤਾਰ ਕੂੜੇ ਵਾਲੇ ਦੇ ਵੱਲੋਂ ਕੂੜਾ ਸੁੱਟ-ਸੁੱਟ ਕੇ ਇੱਕ ਕੂੜੇ ਦਾ ਡੰਪ ਬਣਾਇਆ ਜਾ ਰਿਹਾ ਹੈ। ਬੀਤੇ 2 ਦਿਨ ਤੋਂ ਗੁਰਦਾਸਪੁਰ ਦੇ ਵਿੱਚ ਕੂੜੇ ਦਾ ਡੰਪ ਦਾ ਮਾਮਲਾ ਭਖ ਰਿਹਾ ਹੈ। ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕੂੜੇ ਦੇ ਡੰਪ ਨੂੰ ਲੈ ਕੇ ਆਪੋ ਆਪਣੇ ਦਾਅਵੇ ਪੇਸ਼ ਕੀਤੇ ਜਾ ਰਹੇ ਨੇ, ਪਰ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਨਜ਼ਦੀਕ ਆਮ ਲੋਕ ਕੂੜੇ ਦੇ ਡੰਪ ਨੂੰ ਲੈ ਕੇ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਕਿ ਖਹਿਰਾ ਕਲੋਨੀ ਦੇ ਲੋਕਾਂ ਦੀ, ਤਾਂ ਅੱਜ ਗੁਰਦਾਸਪੁਰ ਕਲਾਨੌਰ ਰੋਡ ਤੇ ਸਥਿਤ ਨਬੀਪੁਰ ਦੀ ਖਹਿਰਾ ਕਲੋਨੀ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਦੇ ਨਜ਼ਦੀਕ ਬਣ ਰਹੇ ਕੂੜੇ ਦੇ ਡੰਪ ਦਾ ਭਾਰੀ ਵਿਰੋਧ ਕੀਤਾ। ਕਲੋਨੀ ਦੇ ਵਾਸੀਆਂ ਨੇ ਕਿਹਾ ਕਿ ਐਸਐਮ ਰੰਧਾਵਾ ਨੇ ਕਿਹਾ ਕਿ ਪੰਜ ਕਲੋਨੀਆਂ ਤੇ 6 ਪਿੰਡ ਇਸ ਨਵੇਂ ਬਣ ਰਹੇ ਡੰਪ ਦੇ ਨਜ਼ਦੀਕ ਪੈਂਦੇ ਨੇ, ਜਿਸ ਦੇ ਕਾਰਨ ਗੰਦਗੀ, ਬਦਬੂ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਵੀ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕਲੋਨੀ ਦੇ ਨਜ਼ਦੀਕ ਦੀ ਹੈਰੀਟੇਜ ਰੋਡ ਨਿਕਲਦਾ ਹੈ, ਜਿਸ ਰਾਹੀਂ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਧਾਮਾਂ ਦੇ ਦਰਸ਼ਨ ਕਰਨ ਲਈ ਜਾਂਦੇ ਨੇ। ਇਸ ਲਈ ਕੂੜੇ ਦਾ ਡੰਪ ਇੱਥੇ ਬਿਲਕੁਲ ਵੀ ਨਹੀਂ ਬਣਨਾ ਚਾਹੀਦਾ, ਜਿਸ ਕਾਰਨ ਆਪਸੀ ਬਹਿਸਬਾਜ਼ੀ ਹੁੰਦੀ ਹੈ ਤੇ ਇੱਕ ਦੂਸਰੇ ਦਾ ਵਿਰੋਧ ਕੀਤਾ ਜਾਂਦਾ ਹੈ। ਉਹਦੇ ਕਲੋਨੀ ਦੇ ਵਾਸੀ ਸੰਦੀਪ ਸਿੰਘ ਫੌਜੀ ਨੇ ਕਿਹਾ ਹੈ ਕਿ ਇਸ ਕੂੜੇ ਦੇ ਡੰਪ ਨੂੰ ਕਿਸੇ ਵੀ ਕੀਮਤ ਤੇ ਅਸੀਂ ਆਪਣੀ ਕਲੋਨੀ ਦੇ ਨਜ਼ਦੀਕ ਨਹੀਂ ਲੱਗਣ ਦੇਵਾਂਗੇ, ਕਿਉਂਕਿ ਇਸ ਦੇ ਨਾਲ ਲੋਕਾਂ ਦਾ ਜੀਵਨ ਖਰਾਬ ਹੋ ਜਾਏਗਾ, ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ।
ਰੰਧਾਵਾ ਖਹਿਰਾ ਕਲੋਨੀ ਅਤੇ ਸਮੂਹ ਸਾਧ ਸੰਗਤ ਸਾਡੀ ਜਿਹੜੀ ਆ ਖਹਿਰਾ ਕਲੋਨੀ ਦੇ ਜਿਹੜੇ ਨਿਵਾਸੀ ਨੇ, ਅੱਜ ਖਹਿਰਾ ਕਲੋਨੀ ਦੇ ਵਿੱਚ ਇਕੱਠੇ ਹੋਏ ਆ। ਸਾਡਾ ਮਸਲਾ ਜਿਹੜਾ ਇਹ ਹੈ ਕਿ ਜੋ ਇਸ ਜਗ੍ਹਾ ਤੇ ਕੂੜੇ ਦਾ ਡੈਂਪ ਜਿਹੜਾ ਇੱਕ ਲੱਗਣਾ ਹੈਗਾ ਸਾਡੀ ਕਲੋਨੀ ਦੇ ਨੇੜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਪ੍ਰੋਡਕਟ ਦੇ ਨੇੜੇ ਪੰਜ ਕਲੋਨੀਆਂ ਤੇ ਤਿੰਨ ਚਾਰ ਜਿਹੜੇ ਪਿੰਡ ਲੱਗਦੇ ਨੇ, ਇਹ ਸਾਰੇ ਇਸ ਗੰਦਗੀ ਦੇ ਨਾਲ ਪ੍ਰਭਾਵਿਤ ਹੋਣੇ ਨੇ। ਮੈਂ ਸੁਣ ਰਿਹਾ ਸੀ ਵੀਡੀਓ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਪਾੜਾ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਇਹ ਜਿਹੜਾ ਨਾਲੋਂ ਨਾਲ ਹੀ ਸਾਰਾ ਕੰਮ ਜਿਹੜਾ ਵਾ ਮਸ਼ੀਨਾਂ ਦੇ ਨਾਲ ਚੱਲਣਾ ਤੇ ਇੱਥੇ ਖਾਦ ਬਣਨੀ ਹੈ। ਮੈਂ ਪਾੜਾ ਸਾਹਿਬ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਇੰਨਾ ਹੀ ਵਧੀਆ ਇਹ ਪ੍ਰੋਡਕਟ ਤੇ ਇਹਨੂੰ ਆਪਣੇ ਖੇਤਾਂ ਵਿੱਚ ਲੈ ਜਾਓ, ਤੁਹਾਡੇ ਖਾਦ ਦੇ ਕੰਮ ਵੀ ਆਏਗਾ ਤੇ ਤੁਹਾਡੇ ਕੋਲੋਂ ਬਹੁਤ ਸਾਰੀ ਸੰਗਤ ਵੀ ਜਿਹੜੀ ਆਉਂਦੀ ਹੈ ਤੇ ਉਹ ਸੰਗਤ ਤੁਹਾਡੇ ਕੋਲੋਂ ਖਾਦ ਵੀ ਲੈ ਕੇ ਜਾਵੇਗੀ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਹਰਿਆਸੀ ਇਲਾਕਾ ਬਿਲਕੁਲ ਹਵਾ ਦੇ ਰਾਸਤੇ 150 ਮੀਟਰ ਸਾਡੇ ਜਿਹੜੇ ਪਰਿਵਾਰ ਰਹਿੰਦੇ ਨੇ, ਘੱਟੋ ਘੱਟ ਇੱਕ ਲੀਡਰ ਹੋਣ ਦੇ ਨਾਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਚੈੱਕ ਬੈਕ ਕਰਨੀਆਂ ਚਾਹੀਦੀਆਂ ਸੀ, ਪਰ ਤੁਸੀਂ ਨਹੀਂ ਕੀਤੀਆਂ। ਇਹਦਾ ਵਿਰੋਧ ਲਾਗੇ ਲਾਗੇ ਪਿੰਡ ਦੇ ਜੀਣਵਾਲ ਬੱਬਰੀ ਤੇ ਨਾਲ ਨਬੀਪੁਰ ਦੇ ਲੋਕਾਂ ਨੇ ਵੀ ਕੱਲ ਬੜੀ ਭਾਰੀ ਤਾਦਾਦ ਦੇ ਵਿੱਚ ਇਸ ਗੱਲ ਦਾ ਵਿਰੋਧ ਜਤਾਇਆ ਤੇ ਤੁਹਾਨੂੰ ਵੀ ਇਸ ਗੱਲ ਦਾ ਸਮਝ ਹੁਣ ਆ ਜਾਣੀ ਚਾਹੀਦੀ ਹੈ। ਇਹ ਸਾਡਾ ਕੋਈ ਵੀ ਰਾਜਨੀਤਿਕ ਮਸਲਾ ਨਹੀਂ ਹੈ, ਸਾਨੂੰ ਕੋਈ ਰਾਜਨੀਤੀ ਦੇ ਨਾਲ, ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਸਾਡੇ ਘਰਾਂ ਦੇ ਲਾਗੇ ਇਹ ਜਿਹੜਾ ਵਾ ਡੈਂਪ ਬਣਦਾ ਵਾ ਜਾਂ ਪ੍ਰੋਜੈਕਟ ਆਉਂਦਾ ਤੇ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤੇ ਇਹਦਾ ਇਸ ਗੱਲ ਦਾ ਸਟੇ ਵੀ ਲਾਂਗੇ ਔਰ ਇਹਨੂੰ ਪ੍ਰੋਪਰਲੀ ਇੱਥੇ ਜਿਹੜੀ ਆ ਕਾਰਵਾਈ ਇਹਨਾਂ ਦੀ ਰੋਕਾਂਗੇ ਤੇ ਭਾਰੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਵਿਰੋਧ ਕਰਾਂਗੇ। ਔਰ ਮੈਂ ਨਾਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਇੱਥੋਂ ਦਾ ਮੈਪ ਹੈ, ਉਹ ਆਪਣਾ ਸੋਸ਼ਲ ਮੀਡੀਆ ਪੇਜ ਦੇ ਉੱਤੇ ਆਪਣਾ ਮੈਪ ਵੀ ਦਿਖਾਵਾਂਗਾ ਕਿ ਇਹ ਕਿੰਨੀ ਵੱਡੀ ਜਿਹੜੀ ਬੇਨਿਆਈ ਖਹਿਰਾ ਕਲੋਨੀ ਨਿਵਾਸੀ ਜਿੰਨੇ ਵੀ ਹੈ, ਲਾਗੇ ਲਾਗੇ ਜਿੰਨੀਆਂ ਤਿੰਨ ਚਾਰ ਕਲੋਨੀਆਂ ਨੇ, ਉਹਨਾਂ ਨਾਲ ਬੇਨਿਆਈ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਬਿਨਾਂ ਰਾਜਨੀਤਿਕ ਪੱਖ, ਬਿਨਾਂ ਰਾਜਨੀਤਿਕ ਲਾਭ ਤੋਂ ਸਾਡਾ ਸਾਥ ਦਿਓ ਤੇ ਅਸੀਂ ਸਾਰੇ ਜਣੇ ਇੱਕ ਹੰਭਲਾ ਮਾਰ ਕੇ ਇਸ ਪ੍ਰੋਜੈਕਟ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਾਉਣ ਦੀ ਜਿਹੜੀ ਆ ਮੁਹਿੰਮ ਨੂੰ ਜਿਹੜਾ ਅਸੀਂ ਕੰਟੀਨਿਊ ਕਰਾਂਗੇ ਔਰ ਉਹਦੇ ਵਿੱਚ ਸਾਰਿਆਂ ਦਾ ਤੁਹਾਡਾ ਸਾਨੂੰ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।
ਦੇਖੋ ਜੀ, ਜਿੱਦੇ ਸਾਡੇ ਕਲੋਨੀ ਦੇ ਰੰਧਾਵਾ ਸਾਹਿਬ ਨੇ ਤੁਹਾਨੂੰ ਪਹਿਲਾਂ ਵੀਡੀਓ 'ਚ ਸਾਰਾ ਦੱਸਿਆ ਹੀ ਹੈ, ਜੋ ਜੋ ਦਿੱਕਤਾਂ ਇੱਥੇ ਸਾਨੂੰ ਕੂੜੇ ਦੇ ਡੰਪ ਨਾਲ ਆਉਣ ਵਾਲੀਆਂ ਕੱਲ ਤੋਂ। ਇੱਕ ਜੀ ਇਹ ਮੇਨ ਰੋਡ ਹੈ, ਜਰਨੈਲੀ ਰੋਡ ਹੈ, ਨੈਸ਼ਨਲ ਹਾਈਵੇ ਹੈ, PWD ਦਾ ਰੋਡ ਹੈ। ਇਹਦੇ ਉੱਤੇ ਆਪਾਂ ਕਮੇਟੀ ਵਾਲੇ ਕੂੜੇ ਦਾ ਡੰਪ ਸੁੱਟ ਕੇ ਜਾਣਗੇ, ਚੰਗਾ ਨਹੀਂ ਲੱਗਦਾ। ਕੋਰੀਡੋਰ ਨੂੰ ਰਸਤਾ ਜਾਂਦਾ, ਸੰਗਤਾਂ ਜਾਂਦੀਆਂ ਇੱਥੋਂ ਨਨਕਾਣਾ ਸਾਹਿਬ ਦਰਸ਼ਨ ਵਾਸਤੇ ਤੇ ਉਹ ਲੰਘਦੇ ਠੀਕ ਮਤਲਬ ਪ੍ਰਭਾਵ ਨਹੀਂ ਪੈਂਦਾ ਟੂਰਿਸਟ ਦੇ ਉੱਤੇ ਵੀ। ਇਸ ਕਰਕੇ ਇਹ ਜਿਹੜਾ ਡੰਪ ਲੱਗ ਰਿਹਾ ਹੈ ਬਹੁਤ ਹੀ ਗਲਤ ਹੈ। ਅਸੀਂ ਇਹਦਾ ਪੂਰੀ ਕਲੋਨੀ ਕੜਾ ਵਿਰੋਧ ਕਰਦੇ ਹਾਂ ਤੇ ਇਹਨੂੰ ਪੂਰਨ ਤੌਰ ਤੇ ਬੰਦ ਹੀ ਕੀਤਾ ਜਾਵੇ, ਰੋਕ ਨਾ ਲਾਈ ਜਾਵੇ, ਬੰਦ ਹੀ ਕੀਤਾ ਜਾਵੇ।